ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਵਿੱਚ। ਸਾਡੀ ਅੱਜ ਦੀ ਵੀਡੀਓ ਪੰਜਾਬ ਦੇ ਬਜ਼ੁਰਗਾਂ ਵਾਸਤੇ ਆ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਤੋਂ ਉੱਤੇ ਆ, ਅਤੇ ਉਹਨਾਂ ਬੇਬਿਆਂ ਵਾਸਤੇ ਆ ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਤੋਂ ਉੱਤੇ ਆ। ਦੋਸਤੋ, ਆਪਾਂ ਬੜਾ ਸੁਣਿਆ ਹੋਣਾ ਕਿ ਬੁਢਾਪਾ ਪੈਨਸ਼ਨ ਕਿਸ ਤਰ੍ਹਾਂ ਲੱਗਦੀ ਆ, ਕੀ ਡਾਕੂਮੈਂਟ ਲੱਗਦੇ ਹਨ, ਅਤੇ ਆਪਾਂ ਆਪਣੇ ਬਜ਼ੁਰਗਾਂ ਨੂੰ ਖੱਜਲ ਖਵਾਰ ਹੁੰਦੇ ਵੀ ਬੜਾ ਸੁਣਿਆ ਹੋਣਾ ਵੀ ਇਸ ਵਾਸਤੇ ਉਹਨਾਂ ਨੂੰ ਕੋਈ ਗਿਆਨ ਨਹੀਂ ਹੁੰਦਾ ਵੀ ਕਿਹੜੇ ਡਾਕੂਮੈਂਟ ਲੱਗਣਗੇ, ਕਿਸ ਬੰਦੇ ਦੇ ਸਾਈਨ ਹੋਣਗੇ, ਕਿੱਥੇ ਜਾਣਾ ਪਊਗਾ। ਤਾਂ ਅੱਜ ਤੁਹਾਡੇ ਵਾਸਤੇ ਇਹ ਵੀਡੀਓ ਬਣੀ ਹੈ ਤਾਂ ਕਿ ਪੰਜਾਬ ਦੇ ਬਜ਼ੁਰਗਾਂ ਨੂੰ ਸੌਖਾ ਹੋ ਸਕੇ ਉਹਨਾਂ ਨੂੰ ਪੈਨਸ਼ਨ ਅਪਲਾਈ ਕਰਨ ਵਾਸਤੇ। ਤਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਕਿਸ ਕਿਸ ਵਿਅਕਤੀ ਦੇ ਸਾਈਨ ਹੋਣਗੇ, ਕਿਹੜਾ ਵਿਅਕਤੀ ਇਹ ਅਪਲਾਈ ਕਰ ਸਕਦਾ ਤੇ ਕਿੰਨੇ ਟਾਈਮ ਤੱਕ ਇਹ ਆਪਾਂ ਨੂੰ ਪੈਨਸ਼ਨ ਲੱਗ ਸਕਦੀ ਆ। ਤਾਂ ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦਵਾਂਗੇ। ਤਾਂ ਤੁਹਾਡੇ ਨਾਲ ਸਕਰੀਨ ਸ਼ੇਅਰ ਕਰਨ ਜਾ ਰਹੇ ਹਾਂ ਵੀ ਆਪਾਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ ਅਤੇ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸਕਰੀਨ 'ਤੇ ਆ ਜਾਣਾ ਹੈ। ਉਸ ਤੋਂ ਬਾਅਦ ਆਪਾਂ ਜਾਵਾਂਗੇ ਕਰੋਮ ਵਿੱਚ, ਤੁਸੀਂ ਗੂਗਲ ਵਿੱਚ ਵੀ ਸਰਚ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਆਪਾਂ ਸਰਚ ਬਾਰ 'ਤੇ ਕਲਿੱਕ ਕਰਾਂਗੇ ਤਾਂ ਉੱਥੇ ਆਪਾਂ ਨੂੰ ਇਹ ਭਰਨਾ ਪਊਗਾ S S W C D dot Punjab dot government dot in. ਇਸ ਤੋਂ ਬਾਅਦ ਸਰਚ ਕਰਨ ਤੋਂ ਬਾਅਦ ਆਪਣੇ ਕੋਲੇ ਪਹਿਲੀ ਪੰਜਾਬ ਗੌਰਮੈਂਟ ਦੀ ਸਾਈਟ ਆ ਜਾਊਗੀ। ਫਿਰ ਆਪਾਂ ਇਸ 'ਤੇ ਕਲਿੱਕ ਕਰਾਂਗੇ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਇਹ ਇੱਕ ਦੋ ਮਿੰਟ ਲਊਗਾ ਪ੍ਰੋਸੈਸਿੰਗ ਵਾਸਤੇ। ਇਸ ਤੋਂ ਬਾਅਦ ਆਪਾਂ ਕੋਲ ਆਪਸ਼ਨ ਆਊਗੀ ਵੀ ਆਪਾਂ ਪੰਜਾਬੀ ਵਿੱਚ ਕਰਨਾ ਹੈ ਜਾਂ ਇੰਗਲਿਸ਼ ਵਿੱਚ ਕਰਨਾ ਹੈ। ਇੱਥੇ ਆਪਸ਼ਨ ਆ ਗਈ, ਪਰ ਆਪਾਂ ਪੰਜਾਬੀ ਵਿੱਚ ਕਰਾਂਗੇ ਕਿਉਂਕਿ ਪੰਜਾਬੀ ਵਿੱਚ ਤੁਹਾਨੂੰ ਜ਼ਿਆਦਾ ਸਮਝ ਆਵੇਗੀ। ਅਤੇ ਪੰਜਾਬੀ ਵਿੱਚ ਕਰਨ ਤੋਂ ਬਾਅਦ ਇਹ ਇਹ ਪੇਜ ਖੁੱਲ੍ਹ ਜੂ। ਉਸ ਤੋਂ ਬਾਅਦ ਅਤੇ ਉਸ ਤੋਂ ਬਾਅਦ ਆਪਾਂ ਨੂੰ ਜ਼ੂਮ ਕਰਨ ਤੋਂ ਬਾਅਦ ਇੱਥੇ ਆਪਾਂ ਥੋੜ੍ਹਾ ਜ਼ੂਮ ਕਰਾਂਗੇ। ਜ਼ੂਮ ਕਰਨ ਤੋਂ ਬਾਅਦ ਆਪਣੇ ਕੋਲ ਆਹ ਆਪਸ਼ਨ ਆ ਗਈ ਫਾਰਮ ਦੀ। ਹਾਂਜੀ ਦੋਸਤੋ, ਇੱਥੇ ਤੁਹਾਨੂੰ ਬੜਾ ਬੁਢਾਪਾ ਪੈਨਸ਼ਨ ਵਾਸਤੇ ਫਾਰਮ ਮਿਲੂਗਾ। ਆਪਾਂ ਇਹ ਫਾਰਮ ਵਾਲੇ 'ਤੇ ਕਲਿੱਕ ਕਰਾਂਗੇ। ਇਹ ਫਾਰਮ ਵਾਲੇ 'ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਆਹ ਫਾਰਮ ਆ ਗਿਆ। ਇਸ 'ਤੇ ਲਿਖਿਆ ਹੈ ਬੁਢਾਪਾ ਪੈਨਸ਼ਨ ਸਕੀਮ ਅਧੀਨ ਅਰਜੀ ਫਾਰਮ। ਹਾਂਜੀ ਦੋਸਤੋ, ਆਪਾਂ ਇਸ 'ਤੇ ਕਲਿੱਕ ਕਰਾਂਗੇ ਅਤੇ ਡਾਊਨਲੋਡ ਕਰਾਂਗੇ। ਡਾਊਨਲੋਡ ਕਰਨ ਤੋਂ ਬਾਅਦ ਆਪਣੇ ਅੱਗੇ ਇੱਕ ਪੇਜ ਖੁੱਲ੍ਹੇਗਾ, ਜਿਵੇਂ ਕਿ ਤੁਹਾਡੇ ਸਾਹਮਣੇ ਚੱਲ ਹੀ ਰਿਹਾ ਹੈ। ਇਹ ਆਪਣੇ ਕੋਲ ਡਾਊਨਲੋਡ ਹੋ ਚੁੱਕੀ ਹੈ। ਇਹ ਬੁਢਾਪਾ ਪੈਨਸ਼ਨ ਦਾ ਅਰਜੀ ਫਾਰਮ ਹੈ, ਜਿਵੇਂ ਇਸ ਉੱਤੇ ਲਿਖਿਆ ਵੀ ਹੋਇਆ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਬੁਢਾਪਾ ਪੈਨਸ਼ਨ ਸਕੀਮ ਅਧੀਨ ਅਰਜੀ ਫਾਰਮ। ਇਸ ਤੋਂ ਬਾਅਦ ਆਪਾਂ ਇਸ ਉੱਤੇ ਆਪਣੀ ਜਾਣਕਾਰੀ ਦੇਵਾਂਗੇ। ਇੱਥੇ ਇੱਕ ਬਿਨੈਕਾਰ ਦੀ ਫੋਟੋ ਆ ਜਾਊਗੀ, ਮਤਲਬ ਉਸ ਬਜ਼ੁਰਗ ਦੀ ਜੋ ਅਪਲਾਈ ਕਰਨਾ ਚਾਹੁੰਦਾ ਹੈ। ਉਸ ਤੋਂ ਬਾਅਦ ਇੱਥੇ ਉਹਦਾ ਨਾਮ ਆ ਜਾਏਗਾ, ਜ਼ਿਲ੍ਹਾ ਆ ਜਾਏਗਾ, ਸੌਰੀ, ਸਭ ਤੋਂ ਪਹਿਲਾਂ ਜ਼ਿਲ੍ਹਾ ਆਏਗਾ, ਫਿਰ ਵਾਰਡ ਦਾ ਨਾਮ ਆਏਗਾ, ਫਿਰ ਪਿੰਡ ਦਾ ਹੈ ਕਿ ਸ਼ਹਿਰ ਦਾ ਆਏਗਾ ਉਹ ਆਏਗਾ। ਉਸ ਤੋਂ ਬਾਅਦ ਪਿਤਾ ਦਾ ਨਾਮ ਆ ਜਾਏਗਾ, ਬਿਨੈਕਾਰ ਦਾ ਨਾਮ ਆ ਗਿਆ, ਬਿਨੈਕਾਰ ਦਾ ਪੂਰਾ ਪਤਾ ਆ ਗਿਆ, ਮਕਾਨ ਨੰਬਰ, ਗਲੀ ਨੰਬਰ, ਵਾਰਡ ਨੰਬਰ ਅਤੇ ਪਿੰਡ ਹੈਗਾ ਕਿ ਸ਼ਹਿਰ ਹੈਗਾ। ਉਸ ਤੋਂ ਬਾਅਦ ਕਿਸ ਜਾਤੀ ਨਾਲ ਸੰਬੰਧ ਰੱਖਦਾ ਹੈ, ਉਹ ਜਾਤੀ ਇੱਥੇ ਭਰੀ ਜਾਊਗੀ। ਫਿਰ ਮੋਬਾਇਲ ਨੰਬਰ ਦੀ ਇਨਫੋਰਮੇਸ਼ਨ ਆ ਗਈ, ਉਸ ਤੋਂ ਬਾਅਦ ਮੋਬਾਇਲ ਨੰਬਰ ਇੱਥੇ ਭਰਿਆ ਜਾਊਗਾ। ਫਿਰ ਬੈਂਕ ਖਾਤਾ ਨੰਬਰ, ਫਿਰ I F C code ਭਰਿਆ ਜਾਊਗਾ, ਜਿਹੜੀ ਉਹ ਬੈਂਕ ਹੈਗੀ ਆ ਉਹਦਾ I F C code. ਫਿਰ ਇਸ ਤੋਂ ਬਾਅਦ ਆਧਾਰ ਕਾਰਡ ਇੱਥੇ ਭਰਿਆ ਜਾਊਗਾ। ਤੁਹਾਨੂੰ ਦੱਸ ਦਈਏ ਵੀ ਆਧਾਰ ਕਾਰਡ ਮੋਬਾਇਲ ਨੰਬਰ ਨਾਲ ਲਿੰਕ ਹੋਣਾ ਜ਼ਰੂਰੀ ਹੈ, ਕਿਉਂਕਿ ਉਸ ਉੱਤੇ ਤੁਹਾਡਾ ਓ ਟੀ ਪੀ ਆਊਗਾ।
ਅਤੇ ਓ ਟੀ ਪੀ ਆਉਣ ਤੋਂ ਬਾਅਦ ਹੀ ਤੁਹਾਡਾ ਅੱਗੇ ਕੰਮ ਚੱਲੇਗਾ। ਇਸ ਕਰਕੇ ਆਧਾਰ ਕਾਰਡ ਦਾ ਨੰਬਰ ਨਾਲ ਅਟੈਚ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਤੁਹਾਡੀ ਆਮਦਨ ਆ ਗਈ, ਤੁਸੀਂ ਇੱਥੇ ਆਮਦਨ ਫਿਲ ਕਰਨੀ ਹੈ ਵੀ ਤੁਹਾਡੀ ਆਮਦਨ ਕਿੰਨੀ ਹੈ। ਉਸ ਤੋਂ ਬਾਅਦ ਤੁਸੀਂ ਇਹ ਸਾਰੀਆਂ ਸ਼ਰਤਾਂ ਪੜ੍ਹ ਲਿਓ ਵੀ ਅਸੀਂ ਇਹ ਸ਼ਰਤਾਂ ਦੇ ਪੂਰੇ ਉਤਰਦੇ ਹਾਂ, then ਹੀ ਤੁਸੀਂ ਫਾਰਮ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਇਹ ਸ਼ਰਤਾਂ ਪੂਰੀਆਂ ਨਹੀਂ ਕਰ ਰਹੇ ਤਾਂ ਤੁਹਾਨੂੰ ਇਹ ਫਾਰਮ ਅਪਲਾਈ ਨਹੀਂ ਕਰ ਸਕਦੇ, ਜਾਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਨਾ ਪਊਗਾ ਇਸ ਨੂੰ ਅਪਲਾਈ ਕਰਨ ਵਾਸਤੇ। ਅਤੇ ਇਸ ਤੋਂ ਬਾਅਦ ਇੱਥੇ ਤੁਹਾਡੇ ਪਟਵਾਰੀ ਦੇ ਹਸ ਆਪਣੇ ਦਸਤਖਤ ਹੋਣਗੇ, ਜਿਹੜਾ ਵੀ ਪਟਵਾਰੀ ਆਪਾਂ ਨੂੰ ਪੈਂਦਾ ਹੈ। ਠੀਕ ਆ ਜੀ। ਪਟਵਾਰੀ ਤੋਂ ਬਾਅਦ ਅੱਗੇ ਫਾਰਮ ਆ ਗਿਆ। ਇਸ ਤੋਂ ਬਾਅਦ ਇਹ ਫਾਰਮ ਜਾਊਗਾ ਆਪਣੇ, ਇਹ ਜਿਹੜਾ ਅਗਲਾ ਫਾਰਮ ਆ ਗਿਆ ਇਹ ਸ਼ਹਿਰ ਵਾਸਤੇ ਆ, ਪਰ ਆਪਾਂ ਪਿੰਡ ਵਾਲਾ ਉੱਤੇ ਤੁਹਾਨੂੰ ਦੱਸਤਾ ਵੀ ਕੀ ਡਾਕੂਮੈਂਟ ਭਰਨੇ ਪੈਣਗੇ। ਆਪਾਂ ਪਿੰਡ ਵਾਲਾ ਇਹ ਸ਼ਹਿਰ ਵਾਸਤੇ ਆ ਗਿਆ। ਉਸ ਤੋਂ ਬਾਅਦ ਇਹ ਫਾਰਮ ਜਾਊਗਾ ਆਪਣੇ D C office. D C office ਜਾਣ ਤੋਂ ਬਾਅਦ ਇਸ ਵਿੱਚ ਸਾਰਾ ਕੁਝ ਚੈੱਕ ਕਰਨਗੇ ਵੀ ਇਹ ਠੀਕ ਆ ਕਿ ਠੀਕ ਨਹੀਂ ਹੈਗਾ, ਅਤੇ ਤੁਸੀਂ ਅੱਗੇ ਹਦਾਇਤਾਂ ਹੀ ਪੜ੍ਹ ਸਕਦੇ ਹੋ ਕੀ ਹਦਾਇਤਾਂ ਨੇ। ਇਸ ਤੋਂ ਬਾਅਦ ਜਦੋਂ ਆਪਾਂ ਨੀਚੇ ਆਉਣੇ ਆ, ਨੀਚੇ ਆਉਣ ਤੋਂ ਬਾਅਦ ਇਹਨਾਂ ਨੇ ਸ਼ਰਤਾਂ ਰੱਖੀਆਂ ਹੋਈਆਂ ਨੇ ਵੀ ਪਿਰ ਪੁਰਸ਼ਾਂ ਦੀ ਉਮਰ ਪੈਂਹਠ ਸਾਲ ਹੋਵੇ ਅਤੇ ਔਰਤਾਂ ਦੀ ਉਮਰ ਹੋਵੇ ਅਠਵੰਜਾ ਸਾਲ। ਹਾਂਜੀ ਦੋਸਤੋ, ਇੰਨੀ ਉਮਰ ਹੋਣੀ ਚਾਹੀਦੀ ਆ। ਇਸ ਉਮਰ ਤੋਂ ਘੱਟ ਵਿਅਕਤੀ ਜਾਂ ਮਹਿਲਾ ਇਹ ਬੁਢਾਪਾ ਪੈਨਸ਼ਨ ਅਪਲਾਈ ਨਹੀਂ ਕਰ ਸਕਦਾ। ਅਤੇ ਆਪਣੀ ਸਾਲਾਨਾ ਆਮਦਨ ਸੱਠ ਹਜ਼ਾਰ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਅਤੇ ਇਹ ਜ਼ਮੀਨ ਦਾ ਵੇਰਵਾ ਹੈ ਤੁਹਾਡੇ ਕੋਲ ਵੀ ਇੰਨੀ ਜ਼ਮੀਨ ਹੋਣੀ ਚਾਹੀਦੀ ਆ। ਅਤੇ ਇਸ ਤੋਂ ਬਾਅਦ ਇਹ ਡਾਕੂਮੈਂਟ ਆ ਗਏ ਜਿਹੜੇ ਆਪਣੀ ਉਮਰ ਦੱਸਣਗੇ ਵੀ ਅਸੀਂ ਵਿਅਕਤੀ ਸੱਠ ਸਾਲ ਦਾ ਹੈ ਜਾਂ ਪੈਂਹਠ ਸਾਲ ਦਾ ਹੈ। ਇਹ ਡਾਕੂਮੈਂਟ ਵਿੱਚ Aadhaar card, voter card, voter ਸੂਚੀ, ਦਸਵੀਂ ਦਾ ਸਰਟੀਫਿਕੇਟ, ਜਨਮ ਅਤੇ ਮੌਤ ਵੱਲੋਂ ਜਨਮ ਸਰਟੀਫਿਕੇਟ ਜਿਵੇਂ ਇਹਨਾਂ ਨੇ ਲਿਖਿਆ ਹੈ। ਠੀਕ ਆ ਜੀ। ਇਹ ਤੁਸੀਂ ਸਾਰਾ ਫਾਰਮ ਆਰਾਮ ਨਾਲ ਬੈਠ ਕੇ ਪੜ੍ਹ ਲਿਓ। ਤੁਹਾਨੂੰ ਅਸੀਂ ਦੱਸਤਾ ਵੀ ਕਿਸ ਤਰ੍ਹਾਂ ਇਹ ਫਾਰਮ ਭਰਨਾ ਹੈ ਅਤੇ ਤੁਸੀਂ ਇਸ ਤਰ੍ਹਾਂ ਇਹ ਫਾਰਮ ਭਰ ਸਕਦੇ ਹੋ। ਅਤੇ ਤੁਹਾਡੇ ਇੱਥੇ ਸਾਈਨ ਵੀ ਹੋਣਗੇ, ਬਿਨੈਕਾਰ ਦੇ ਦਸਤਖਤ ਇੱਥੇ ਹੋਣਗੇ ਜਾਂ ਅੰਗੂਠਾ ਜਾਂ ਸਾਈਨ ਹੋਣਗੇ। ਅਤੇ ਇਹ ਸਾਰੇ ਫਾਰਮ ਭਰਨ ਤੋਂ ਬਾਅਦ ਤੁਸੀਂ ਸੁਵਿਧਾ ਕੇਂਦਰ ਵਿੱਚ ਚੱਲ ਜਿਓ। ਸੁਵਿਧਾ ਕੇਂਦਰ 'ਚ ਬਾਅਦ ਇਸ ਵਿੱਚ ਸੋਧ ਹੋਊਗੀ ਵੀ ਇਹ ਠੀਕ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਤੁਹਾਡੀ ਟਾਈਮ ਲੱਗ ਸਕਦਾ ਹੈ ਮਹੀਨਾ, ਦੋ ਮਹੀਨੇ। ਉਸ ਤੋਂ ਬਾਅਦ ਜੇ ਤੁਹਾਡੇ ਡਾਕੂਮੈਂਟ ਸਾਰੇ ਸਹੀ ਹੋਏ, ਤੁਹਾਡੀ ਸਾਰੀ ਕਾਰਵਾਈ ਸਹੀ ਹੋਈ, ਤਾਂ ਤੁਹਾਡੀ ਬੁਢਾਪਾ ਪੈਨਸ਼ਨ ਲੱਗ ਜਾਊਗੀ ਅਤੇ ਤੁਹਾਨੂੰ ਪੈਨਸ਼ਨ ਆਉਣ ਲੱਗ ਜਾਊਗੀ। ਤਾਂ ਇਹ ਸੀ ਅੱਜ ਦੀ ਆਪਣੀ ਸਾਰੀ ਵੀਡੀਓ ਵੀ ਕਿਸ ਤਰ੍ਹਾਂ ਬਜ਼ੁਰਗ ਆਪਣਾ ਸਮਾਂ ਅਤੇ ਪੈਸਾ ਬਚਾ ਸਕਦੇ ਹਨ ਅਤੇ ਫਾਰਮ ਕਿਸ ਤਰ੍ਹਾਂ ਇੱਥੋਂ ਡਾਊਨਲੋਡ ਕਰ ਸਕਦੇ ਹਨ। ਹਾਂਜੀ ਦੋਸਤੋ, ਇਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਬਜ਼ੁਰਗਾਂ ਦਾ ਵੀ ਫਾਇਦਾ ਹੋ ਸਕੇ। ਤਾਂ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ।